ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਵਿੱਚ ਦਿਖੀਆਂ ਦੁਸਹਿਰੇ ਦੀਆਂ ਰੌਣਕਾਂ। ਪੰਜਾਬ ਦੇ ਵਿੱਚ ਹੁਣ ਉੱਨੀ ਹਜ਼ਾਰ ਕਿਲੋਮੀਟਰ ਪੇਂਡੂ ਲਿੰਕ ਸੜਕਾਂ ਦਾ ਹੋਵੇਗਾ ਨਿਰਮਾਣ। ਮਨਕੀਰਤ ਔਲਖ ਦੇ ਵੱਲੋਂ ਹੁਣ ਹੜ੍ਹ ਪੀੜਿਤ ਲੋਕਾਂ ਦੇ ਲਈ ਕਰਵਾਏ ਗਏ ਇੱਕੀ ਟਰੈਕਟਰ ਮੁਹੱਈਆ। ਰਾਜਵੀਰ ਜਵੰਦਾ ਦਾ ਹਾਲ ਜਾਣਨ ਲਈ ਹਸਪਤਾਲ ਪਹੁੰਚੇ ਐਮਪੀ ਰਾਜਾ ਵੜਿੰਗ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਮਿਲੀ ਇੱਕ ਹੋਰ ਸਫਲਤਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਸ਼੍ਰੀ ਰਾਮ ਚੈਰੀਟੇਬਲ ਟਰਸਟ ਬਸੰਤ ਐਵਨਿਊ ਦੇ ਵੱਲੋਂ ਦੁਸਹਿਰੇ ਦਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਉਹਨਾਂ ਦੇ ਵੱਲੋਂ ਸ਼੍ਰੀ ਰਾਮ ਲੀਲਾ ਅਤੇ ਦੁਸਹਿਰੇ ਦਾ ਮੇਲੇ ਦਾ ਆਯੋਜਨ ਕਰਵਾਇਆ ਗਿਆ, ਜਿੱਥੇ ਮੌਕੇ ਤੇ ਐਮਐਲਏ ਕੁਲਵੰਤ ਸਿੰਘ ਸਿੱਧੂ ਹਲਕਾ ਆਤਮ ਨਗਰ ਵੀ ਉੱਥੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਦੁਸਹਿਰੇ ਦੀ ਵਧਾਈ ਵੀ ਦਿੱਤੀ ਗਈ। ਇਸ ਪ੍ਰੋਗਰਾਮ ਦੇ ਵਿੱਚ ਪਹਿਲਾਂ ਤਾਂ ਰਾਮਲੀਲਾ ਹੋਈ ਅਤੇ ਉਸ ਤੋਂ ਬਾਅਦ ਰਾਵਣ ਨੂੰ ਵੀ ਅੱਗ ਲਗਾਈ ਗਈ ਅਤੇ ਲੋਕਾਂ ਦੇ ਵੱਲੋਂ ਵੀ ਉੱਥੇ ਪਹੁੰਚਿਆ ਗਿਆ ਅਤੇ ਦੁਸਹਿਰੇ ਦੇ ਪ੍ਰੋਗਰਾਮ ਨੂੰ ਇੰਜੋਏ ਕੀਤਾ ਗਿਆ।
ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਦੇ ਦਿਨ ਭਗਵਾਨ ਸ਼੍ਰੀ ਰਾਮਚੰਦਰ ਮਹਾਰਾਜ ਨੇ ਇਹ ਜਿਹੜੀ ਹੈ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਰਾਵਣ ਦਾ ਵੱਧ ਕਰਕੇ ਕਰਿਆ ਸੀ, ਤੇ ਅੱਜ ਲੋੜ ਹੈ ਸਮਾਜ ਵਿੱਚ ਜਿੰਨੀਆਂ ਬੁਰਾਈਆਂ ਨੇ ਉਹਨਾਂ ਨੂੰ ਆਪਾਂ ਖਤਮ ਕਰਨ ਦਾ ਪ੍ਰਣ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
Shri Ram charitable trust Basant avenue ਵੱਲੋਂ ਹਰ ਸਾਲ ਸ਼੍ਰੀ ਰਾਮ ਲੀਲਾ ਔਰ ਦੁਸਹਿਰਾ ਦਾ ਆਯੋਜਨ ਬਹੁਤ ਹੀ ਧੂਮਧਾਮ ਨਾਲ ਕੀਤਾ ਜਾਂਦਾ ਹੈ। ਇਸੇ ਤਰੀਕੇ ਨਾਲ ਇਸ ਵਾਰ ਵੀ ਜੋ ਹੈ ਆਯੋਜਨ ਬਹੁਤ ਹੀ ਧੂਮਧਾਮ ਨਾਲ ਔਰ ਬਹੁਤ ਹੀ ਪੁਖਤਾ ਇੰਤਜ਼ਾਮ ਦੇ ਨਾਲ ਕੀਤਾ ਗਿਆ ਹੈ। ਤੇ ਰਾਮਲੀਲਾ ਵੀ ਕਰਾਈ? ਰਾਮਲੀਲਾ ਜੋ ਹੈ ਬਾਈ ਤਰੀਕ ਪਹਿਲੇ ਨਰਾਤੇ ਤੋਂ ਲੈ ਕੇ ਇੱਕ ਤਰੀਕ ਤੱਕ ਰਾਮਲੀਲਾ ਚੱਲੀ ਹੈ। ਅੱਜ ਦੋ ਤਰੀਕ ਹੈ। ਰਾਮਲੀਲਾ ਦਾ ਜੋ ਬੈਲੈਂਸ ਸੀਨ ਰਹਿ ਗਈ ਸੀ, ਉਹ ਦਿਖਾ ਕੇ ਅੱਜ ਜੋ ਹੈ ਰਾਵਣ ਦਹਨ ਹੋਏਗਾ।
ਕਿਹੜੀ ਸੰਸਥਾ ਵੱਲੋਂ ਕਰਵਾਇਆ ਜਾਂਦਾ ਜੀ ਇਹ?
ਇਹ ਸ਼੍ਰੀ ਰਾਮ ਚੈਰੀਟੇਬਲ ਟਰਸਟ ਬਸੰਤ ਐਵਨਿਊ ਵੱਲੋਂ ਕਰਾਇਆ ਜਾਂਦਾ ਜੀ ਹਰ ਵਰਸ਼।
ਕਿੰਨੇ ਕਿੰਨੇ ਸਾਲ ਹੋ ਗਏ ਜੀ?
ਦੋ ਹਜ਼ਾਰ ਪੰਜ ਤੋਂ ਹੋ ਰਿਹਾ ਜੀ ਔਰ ਅੱਜ ਦੋ ਹਜ਼ਾਰ ਪੱਚੀ, ਯਾਨੀ ਕਿ ਵੀਹਵਾਂ ਇੱਕੀਵਾਂ ਚੱਲ ਰਿਹਾ ਹੈ।
ਤੇ ਇਸ ਵਾਰੀ ਨਵਾਂ ਕੀ ਦਿਖਾਇਆ ਤੁਸੀਂ?
ਨਵਾਂ ਤਾਂ ਜੀ ਇਸ ਵਾਰ ਜੋ ਹੈ ਅ, ਸ਼੍ਰੀ ਰਾਮ ਲੀਲਾ ਦੇ ਅੰਦਰ ਤਾਂ ਹਰ ਵਾਰ ਜੋ ਸੀਨ ਹੁੰਦੇ ਨੇ, ਹਰ ਵਾਰ ਉਹੀ ਹੁੰਦੇ ਨੇ, ਲੇਕਿਨ ਇਸ ਵਾਰ ਜੋ ਅਸੀਂ ਇੰਪਰੋਵਾਈਜ਼ੇਸ਼ਨ ਕੀਤੀ ਹੈ, ਇਸ ਵਾਰ ਜੋ ਹੈ ਸਾਡੀ ਰਾਮਲੀਲਾ ਦਾ ਜੋ ਹੈ ਲਾਈਵ ਟੈਲੀਕਾਸਟ YouTube ਔਰ Facebook ਤੇ ਵੀ ਅਸੀਂ ਕੀਤਾ।
ਪੰਜਾਬ ਦੇ ਵਿੱਚ ਜਿੱਥੇ ਹਾਲਾਤ ਪਿਛਲੇ ਕੁਝ ਦਿਨ ਕਾਫੀ ਗੰਭੀਰ ਰਹੇ ਸਨ, ਪਰ ਹੁਣ ਪੰਜਾਬ ਦੇ ਹਾਲਾਤਾਂ ਦੇ ਵਿੱਚ ਸੁਧਾਰ ਦੇਖਣ ਨੂੰ ਮਿਲ ਰਿਹਾ। ਹੜ੍ਹਾਂ ਦਾ ਪਾਣੀ ਜਿਹੜਾ ਹੈ ਉਹ ਨੀਚੇ ਉਤਰ ਚੁੱਕਾ ਹੈ ਤੇ ਇਸ ਸਮੇਂ ਹੁਣ ਲੋਕਾਂ ਨੂੰ ਸਭ ਤੋਂ ਜ਼ਿਆਦਾ ਮਦਦ ਦੀ ਲੋੜ ਹੈ। ਉਸੇ ਮੌਕੇ ਸਰਕਾਰ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹਨਾਂ ਦੀ ਸਹਾਇਤਾ ਹੋ ਸਕੇ, ਪਰ ਸਰਕਾਰ ਦੇ ਨਾਲ ਨਾਲ ਵੱਖੋ-ਵੱਖ ਐਨਜੀਓ ਅਤੇ ਸੈਲੀਬ੍ਰਿਟੀਜ਼ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾਵੇ।
ਉੱਥੇ ਹੀ ਅਗਰ ਗੱਲ ਕੀਤੀ ਜਾਵੇ ਮਨਕੀਰਤ ਔਲਖ ਦੀ, ਤਾਂ ਉਹਨਾਂ ਦੇ ਵੱਲੋਂ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾਵੇ ਜੋ ਫਿਲਹਾਲ ਪਰੇਸ਼ਾਨੀਆਂ ਦੇ ਨਾਲ ਜੂਝ ਰਹੇ ਨੇ, ਖਾਸ ਕਰਕੇ ਉਹ ਲੋਕ ਜਿਹੜੇ ਹੜ੍ਹ ਦੇ ਪਾਣੀ ਦੇ ਕਰਕੇ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਢਹਿ ਗਏ ਅਤੇ ਹੁਣ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਮਨਕੀਰਤ ਔਲਖ ਦੇ ਵੱਲੋਂ ਇੱਕੀ ਟਰੈਕਟਰ ਜਿਹੜੇ ਨੇ ਉਹ ਲਿਆਂਦੇ ਗਏ ਨੇ ਤੇ ਇਹ ਜਿਹੜੇ ਇੱਕੀ ਟਰੈਕਟਰ ਨੇ ਇਹ ਖਾਸ ਤੌਰ ਤੇ ਇਸ ਲਈ ਲਿਆਂਦੇ ਗਏ ਨੇ ਤਾਂ ਜੋ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਉਹਨਾਂ ਦੇ ਵੱਲੋਂ ਇਹ ਜਿਹੜੇ ਇੱਕੀ ਟਰੈਕਟਰ ਨੇ ਉਹ ਫਲਾਈ ਸਾਹਿਬ ਵਿਖੇ ਦਿੱਤੇ ਗਏ ਅਤੇ ਉੱਥੇ ਉਹਨਾਂ ਦੇ ਜਿਹੜੇ ਟਰੈਕਟਰ ਨੇ ਉਹਨਾਂ ਨੂੰ ਹਰੀ ਝੰਡੀ ਦਿਖਾ ਕੇ ਉਹਨਾਂ ਨੂੰ ਲੋਕਾਂ ਦੀ ਮਦਦ ਵਾਸਤੇ ਰਵਾਨਾ ਕਰ ਦਿੱਤਾ ਗਿਆ। ਤੇ ਹੁਣ ਮਨਕੀਰਤ ਔਲਖ ਦੇ ਵੱਲੋਂ ਇੱਕ ਵਾਰ ਫੇਰ ਤੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਟਰੈਕਟਰਾਂ ਰਾਹੀਂ ਉਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾ ਸਕੇ ਜੋ ਫਿਲਹਾਲ ਮੁਸੀਬਤਾਂ ਦੇ ਨਾਲ ਜੂਝ ਰਹੇ ਨੇ। ਸੀਐਮ ਭਗਵੰਤ ਮਾਨ ਦੇ ਵੱਲੋਂ ਹੁਣ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਹੁਣ ਪੰਜਾਬ ਦੀਆਂ ਸੜਕਾਂ ਨੂੰ ਪਹਿਲਾਂ ਨਾਲੋਂ ਵੀ ਬਿਹਤਰ ਬਣਾਇਆ ਜਾਵੇਗਾ। ਸੀਐਮ ਭਗਵੰਤ ਮਾਨ ਦੇ ਵੱਲੋਂ ਹੁਣ ਇਸ ਗੱਲ ਦਾ ਐਲਾਨ ਕੀਤਾ ਗਿਆ ਕਿ ਹੁਣ ਪੰਜਾਬ ਦੇ ਵਿੱਚ ਉੱਨੀ ਹਜ਼ਾਰ ਕਿਲੋਮੀਟਰ ਪੇਂਡੂ ਜਿਹੜੀ ਲਿੰਕ ਸੜਕਾਂ ਨੇ ਉਹਨਾਂ ਨੂੰ ਬਣਾਇਆ ਜਾਵੇਗਾ ਤੇ ਤਰਨ ਤਾਰਨ ਵਿਖੇ ਸੀਐਮ ਭਗਵੰਤ ਮਾਨ ਦੇ ਵੱਲੋਂ ਲਿੰਕ ਸੜਕਾਂ ਦੇ ਨਿਰਮਾਣ ਦਾ ਉਦਘਾਟਨ ਕੀਤਾ ਜਾਵੇਗਾ ਤੇ ਹੁਣ ਪੰਜਾਬ ਦੇ ਜਿਹੜੀਆਂ ਸੜਕਾਂ ਨੇ, ਜਿਹੜੀਆਂ ਵਧੀਆ ਸੜਕਾਂ ਨੇ, ਉਹਨਾਂ ਨੂੰ ਮੁਹੱਈਆ ਕਰਾਇਆ ਜਾਵੇਗਾ ਤੇ ਹੁਣ ਪੰਜਾਬ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਰਾਜਵੀਰ ਜਵੰਦਾ ਜੋ ਕਿ ਪੰਜਾਬੀ ਸਿੰਗਰ ਨੇ, ਜਿਨ੍ਹਾਂ ਦਾ ਛੇ ਦਿਨ ਪਹਿਲਾਂ ਰੋਡ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਉਹਨਾਂ ਦੇ ਵੱਲੋਂ ਹੁਣ ਜਿਹੜੇ ਉਹਨਾਂ ਦੇ ਫੈਨਸ ਨੇ ਉਹਨਾਂ ਦੇ ਵੱਲੋਂ ਲਗਾਤਾਰ ਆਏ ਦਿਨ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਉਹਨਾਂ ਦੀ ਸਿਹਤ ਦੇ ਵਿੱਚ ਜਲਦ ਹੀ ਸੁਧਾਰ ਦੇਖਣ ਨੂੰ ਮਿਲੇ। ਜੇ ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਹੁਣ ਜਿਹੜੀ ਹਾਰਟ ਬੀਟ ਸੀ, ਹਾਰਟ ਰੇਟ ਸੀ ਅਤੇ ਉਸ ਦੇ ਨਾਲ ਨਾਲ ਬਲੱਡ ਪ੍ਰੈਸ਼ਰ ਸੀ, ਉਸ ਨੂੰ ਸਟੇਬਲ ਦੱਸਿਆ ਗਿਆ। ਤੇ ਹੁਣ ਰਾਜਾ ਵੜਿੰਗ, ਐਮਪੀ ਰਾਜਾ ਵੜਿੰਗ ਦੇ ਵੱਲੋਂ ਵੀ ਜਿਹੜੇ ਰਾਜਵੀਰ ਜਵੰਦਾ ਨੇ ਉੱਥੇ ਉਹਨਾਂ ਨੂੰ ਮਿਲਣ ਪਹੁੰਚੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੀ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਗਏ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਰਾਜਵੀਰ ਫਿਲਹਾਲ ਆਈਸੀਯੂ 'ਚ ਨੇ। ਆਰਗਨਸ ਦੀ ਜੇ ਗੱਲ ਕੀਤੀ ਜਾਵੇ ਤਾਂ ਆਰਗਨਸ ਵਗੈਰਾ ਸਭ ਸਭ ਠੀਕ ਨੇ। ਪਰਿਵਾਰ ਮੁਤਾਬਿਕ ਉਹਨਾਂ ਵੱਲੋਂ ਦੱਸਿਆ ਗਿਆ ਕਿ ਫਿਲਹਾਲ ਰਾਜਵੀਰ ਜਵੰਦਾ ਦੀ ਜਿਹੜੀ ਸਿਹਤ ਹੈ ਉਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲ ਰਿਹਾ ਅਤੇ ਪੰਜਾਬ ਦੇ ਨਾਲ ਨਾਲ ਪੂਰੀ ਦੁਨੀਆ ਦੇ ਵੱਲੋਂ ਫਿਲਹਾਲ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਜਲਦ ਹੀ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੇ। ਇਸ ਦੇ ਨਾਲ ਨਾਲ ਮੈਨੂੰ ਉਹਨਾਂ ਨੇ ਉਹਨਾਂ ਦੇ ਵੱਲੋਂ ਐਮਪੀ ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਵਿਸ਼ਵਾਸ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਅਤੇ ਹਲੇ ਪੰਜਾਬ ਨੂੰ ਰਾਜਵੀਰ ਜਵੰਦਾ ਦੀ ਕਾਫੀ ਜ਼ਰੂਰਤ ਹੈ।
ਆਇਓ ਜਵੰਦਾ ਸਾਹਿਬ ਦੇ ਪਰਿਵਾਰ ਨਾਲ ਕਿਵੇਂ ਦੇ ਹਾਲਾਤ ਨੇ ਤੇ ਕੀ ਕਹਿ
ਦੇਖੋ ਜੀ, ਉਹਨਾਂ ਨੇ ਦੱਸਿਆ ਕਿ ਆਰਗਨ ਵਗੈਰਾ ਤਾਂ ਸਭ ਠੀਕ ਹੈਗੇ, ਲੇਕਿਨ ਸਪਾਈਨਲ ਕਾਰਡ ਦੀ ਜਿਹੜੀ ਪ੍ਰੋਬਲਮ ਹੈ, ਵੈਸੇ ਵੀ ਆਈਸੀਯੂ ਹੈਗੇ, ਨਾਜ਼ੁਕ ਤਾਂ ਹਾਲਾਤ ਹੁੰਦੇ ਹੀ ਹੈ, ਬਟ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀਆਂ ਇੰਪਰੂਵਮੈਂਟ ਹੈਗੀ ਹੈ ਜੋ ਪਰਿਵਾਰ ਨੇ ਦੱਸਿਆ, ਸੋ ਇੱਥੇ ਆ ਕੇ ਫਿਰ ਦੁਆਵਾਂ ਕੰਮ ਕਰਦੀਆਂ। ਜਿਸ ਪ੍ਰਕਾਰ ਲੋਕ ਦੱਸ ਰਹੇ ਨੇ ਕਿ ਨੰਗੇ ਪੈਰੀਂ ਤੁਰਿਆ ਆਉਂਦਾ ਹੈ ਦਿਲ, ਅਰਦਾਸ ਗੁਟਕਾ ਸਾਹਿਬ ਲੈ ਕੇ ਆਉਂਦਾ ਹੈ, ਸੋ ਮੈਨੂੰ ਲੱਗਦਾ ਕਿ ਅਰਦਾਸਾਂ ਜ਼ਾਇਆ ਨਹੀਂ ਜਾਂਦੀਆਂ। ਸੋ ਪੂਰੇ ਸਮੁੱਚੇ ਲੋਕਾਂ ਦੀ ਅਰਦਾਸ ਹੈ। ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਤਾਂ ਨਹੀਂ ਸੀ ਜਵੰਦਾ ਸਾਹਿਬ, ਸਾਰੇ ਪੰਜਾਬ ਦੇ ਲੋਕ ਔਰ ਸਾਰੀ ਦੁਨੀਆ ਦੇ ਲੋਕ ਪਿਆਰ ਕਰਦੇ। ਸੋ ਮੈਨੂੰ ਪੂਰਨ ਉਮੀਦ ਹੈ ਸੱਚੇ ਪਾਤਸ਼ਾਹ ਕਿਰਪਾ।
ਨਿਊਰੋ ਸਰਜਨ ਦੀ ਟੀਮ ਲਗਾਤਾਰ ਦੇਖ ਰਹੀ ਆ, ਉਹਨਾਂ ਦੀ ਸਿਰ ਦੀ ਸੱਟ ਵੀ ਆ, ਰੀੜ੍ਹ ਦੀ ਹੱਡੀ ਵੀ ਆ।
ਹਾਂਜੀ, ਸੱਟਾਂ ਤਾਂ ਮਲਟੀਪਲ ਫ੍ਰੈਕਚਰਸ ਹੋਣਗੇ ਨੈਚੁਰਲੀ, ਜਿਸ ਪ੍ਰਕਾਰ ਦਾ ਐਕਸੀਡੈਂਟ ਹੈ। ਪਰ ਮੈਂ ਤੁਹਾਨੂੰ ਦੱਸਿਆ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਸਭ ਦੀਆਂ ਅਰਦਾਸਾਂ ਕੰਮ ਕਰਨ ਤੇ ਇੱਕ ਹੋਣਹਾਰ ਇੱਕ ਵਿਅਕਤੀ ਹੈ, ਸੋ ਮੈਨੂੰ ਲੱਗਦਾ ਹਜੇ ਪੰਜਾਬ ਨੂੰ ਉਹਦੀ ਬਹੁਤ ਵਧੇਰੇ ਲੋੜ ਹੈ। ਹੁਣ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਸਾਡੀ ਸਭ ਦੀ ਇਹ ਹੈ।
ਸੀਐਮ ਭਗਵੰਤ ਮਾਨ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਆਏ ਦਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਹੀ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਲੈ ਕੇ ਜਾਇਆ ਜਾਵੇ। ਹੁਣ ਇਹੀ ਇੱਕ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਇੱਕ ਮਾਮਲਾ ਸਾਹਮਣੇ ਆਇਆ ਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇੱਕ ਹੁਣ ਕਾਮਯਾਬੀ ਹਾਸਿਲ ਹੋਈ ਹੈ। ਹੁਣ ਉਹਨਾਂ ਦੇ ਵੱਲੋਂ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਉਹਨਾਂ ਪੁਲਿਸ ਦੇ ਵੱਲੋਂ ਪੰਜ ਪਿਸਤੌਲ ਅਤੇ ਉਸ ਦੇ ਨਾਲ ਨਾਲ ਡੇਢ ਕਿਲੋ ਹੀਰੋਇਨ ਜਿਹੜੀ ਹੈ ਉਹਨਾਂ ਉਹਨਾਂ ਤੋਂ ਬਰਾਮਦ ਕੀਤੀ ਗਈ ਹੈ। ਇਸ ਤੋਂ ਬਾਅਦ ਉਹ ਜਿਹੜੇ ਪੰਜ ਨੌਜਵਾਨ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਪੂਰੀ ਜਾਣਕਾਰੀ ਖੁਦ ਅੰਮ੍ਰਿਤਸਰ ਦੀ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ towards organised crime, terror crime ਔਰ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ। ਕ੍ਰਾਸ ਬਾਰਡਰ ਨਾਰਕੋ ਤੇ ਆਰਮਸ ਜਿਹੜਾ ਕਾਰਟਲ ਹੈ ਨੈਟਵਰਕ, ਇਹ ਬਸਟ ਕੀਤਾ ਗਿਆ ਹੈ। ਇਹਦੇ ਚਾਰ ਮੁਲਜ਼ਮ ਗ੍ਰਿਫਤਾਰ ਹੋਏ ਨੇ, ਪੰਜਵਾਂ ਜੁਵੀਨਾਈਲ ਹੈ ਔਰ ਬਾਰਾਂ ਸਫਿਸਟੀਕੇਟਡ ਪਿਸਟਲ ਜਿਹੜੇ ਹੈ ਪੁਆਇੰਟ ਥ੍ਰੀ ਜ਼ੀਰੋ ਬੋਰ ਦੇ, ਉਹ ਰਿਕਵਰ ਕੀਤੇ ਗਏ ਨੇ ਤੇ ਨਾਲ ਡੇਢ ਕਿਲੋ ਹੀਰੋਇਨ। ਬੇਸਿਕਲੀ ਇਹ ਸਾਰਾ ਜਿਹੜੀ ਕੰਸਾਈਨਮੈਂਟਸ ਨੇ across the international border push in ਕੀਤੀਆਂ ਜਾ ਰਹੀਆਂ ਪਾਕ ਸਮਗਲਰਸ ਦੇ ਰ- ਰਾਹੀਂ ਤੇ ਉੱਥੇ ਲੋਕਲ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਔਰ ਫੋਰਨ ਬੇਸਡ ਕੁਝ ਹੈਂਡਲਰਸ ਦੇ ਵੀ ਨਾਮ ਇਹਦੇ ਚ ਆਏ ਹੈ।
ਸਭ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀ ਕੀਤੀ ਗਈ, ਪੰਜ ਪਿਸਟਲ ਫੜੇ ਗਏ, ਉਹਦੇ 'ਚ ਜੋਬਨ ਹੈ ਇੱਕ, ਕਰਨਦੀਪ ਹੈ ਤੇ ਅਜੇਪਾਲ। ਇਹ ਮਾੜੀ ਮੇਗਾ ਪਿੰਡ ਹੈ ਖਾਲੜਾ ਥਾਣੇ, ਡਿਸਟ੍ਰਿਕਟ ਤਰਨਤਾਰਨ 'ਚ। ਇਹ ਤਿੰਨੋਂ ਉੱਥੋਂ ਦੇ ਰਹਿਣ ਵਾਲੇ, ਇਹਨਾਂ ਦਾ ਬਾਰਡਰ ਦੇ ਨੇੜੇ ਹੀ ਪਿੰਡ ਹੈ। ਪਹਿਲਾਂ ਪੰਜ ਪਿਸਟਲ ਤੀਹ ਬੋਰ ਦੇ ਇਹਨਾਂ ਤੋਂ ਫੜੇ ਗਏ। ਉਸ ਤੋਂ ਬਾਅਦ ਇਹਦੀ ਪੁੱਛਗਿੱਛ ਦੇ ਵਿੱਚ ਜਿਹੜਾ ਜਸ਼ਨਪ੍ਰੀਤ, ਜੋਬਨ ਦੇ ਜਿਹੜੇ ਐਸੋਸੀਏਟਸ ਵੱਲੋਂ ਉਹ ਅਸੀਂ ਨਾਮਜ਼ਦ ਕੀਤਾ ਤੇ ਉਸ ਤੋਂ ਬਾਅਦ ਜਸ਼ਨਪ੍ਰੀਤ ਤੇ ਉਹਦੇ ਨਾਲ ਇੱਕ ਜੁਵੀਨਾਈਲ ਇਹ ਫੜੇ ਗਏ, ਜਿਨ੍ਹਾਂ ਤੋਂ ਸੱਤ ਪਿਸਟਲ ਰਿਕਵਰ ਹੋਏ ਆ। ਇਹ ਰਾਣੀਆਂ ਪਿੰਡ ਹੈਗਾ ਅੰਮ੍ਰਿਤਸਰ ਰੂਰਲ ਦੇ ਵਿੱਚ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਵੀ। ਔਰ ਜਿਹੜਾ ਜੋਬਨ ਹੈ, ਇਹਦੀ ਪੁੱਛਗਿੱਛ ਤੋਂ ਡੇਢ ਕਿਲੋ ਹੀਰੋਇਨ ਵੀ ਹੋਰ ਬਰਾਮਦ ਕੀਤੀ ਗਈ ਹੈ। ਛੋਟੀ ਏਜ ਦੇ ਸਾਰੇ ਹੈਗੇ ਨੇ, ਬਟ ਪੈਸੇ ਦੇ ਲਾਲਚ ਜਿੱਦਾਂ ਤੇ ਪੁਰਾਣੀ ਕ੍ਰਿਮੀਨਲ ਜਿਹੜਾ ਬੈਕਗ੍ਰਾਉਂਡ ਹੈ, ਜੇ ਉਹਦੇ 'ਚ ਆਪਾਂ ਜਾਈਏ ਤੇ ਜਸ਼ਨਪ੍ਰੀਤ ਦਾ ਜਿਹੜਾ ਮਾਮਾ ਹੈਗਾ, ਉਹ ਲਗਾਤਾਰ ਦੋਨੇ ਨੇ ਸਮਗਲਿੰਗ ਦੇ ਕੰਮ 'ਚ ਜੁਟੇ ਹੋਏ ਸੀਗੇ। ਬਾਹਰ ਪਾਕ ਬੇਸਡ ਸਮਗਲਰਸ ਨਾਲ ਉਹਨਾਂ ਦੇ ਲਿੰਕ ਸੀ ਤੇ ਏਐਨਟੀਐਫ ਲੁਧਿਆਣੇ ਦੇ ਵੱਲੋਂ ਅੱਧਾ ਕਿਲੋ ਆਈਸ ਇਹਨਾਂ ਤੋਂ ਤੇ ਦੋ ਪਿਸਟਲ ਇਹਦੇ ਮਾਮੇ ਤੋਂ ਫੜੇ ਗਏ ਸੀਗੇ। ਜਸ਼ਨਪ੍ਰੀਤ ਉਸ ਕੇਸ 'ਚ ਭਗੌੜਾ ਤੇ ਹੁਣ ਇੱਥੇ ਐਕਟਿਵਲੀ ਇਹ ਕੰਮ ਕਰ ਰਿਹਾ ਸੀਗਾ। ਬਾਹਰ ਇਹਨਾਂ ਦੇ ਯੂਰਪ 'ਚ ਵੀ ਕੋਈ ਨਾ ਕੋਈ ਲਿੰਕ ਹੈਗੇ ਆ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਤੇ ਜਿਹੜੇ ਇਹਨਾਂ ਦੀ ਮੇਨ ਕੰਟੈਕਟ ਪੁਆਇੰਟ ਹੈ, ਦੋਨੋਂ ਜਿਹੜੇ ਨੈਟਵਰਕਸ ਨੇ ਜਾਂ ਆਪਾਂ ਸਿੰਡੀਕੇਟ ਕਹਿ ਸਕਦੇ ਹਾਂ, ਉਹ ਪਾਕ ਬੇਸ ਸਮਗਲਰ ਨੇ ਤੇ ਫੋਰਨ ਬੇਸਡ ਹੈਂਡਲਰਸ ਨੇ, ਜਿਹੜੇ ਤਰਨਤਾਰਨ ਸੈਕਟਰ ਤੇ ਅੰਮ੍ਰਿਤਸਰ ਰੂਰਲ ਦਾ ਜਿਹੜਾ ਰਣੀਆਂ ਸੈਕਟਰ ਹੈ, ਇਹਨੂੰ ਐਕਟੀਵੇਟ ਕਰਕੇ ਤੇ ਪੁਸ਼ਿੰਗ ਕਰਦੇ ਨੇ। ਮੇਨ ਮੈਂ ਇਹਨੂੰ ਬੜੀ ਅੱਛੀ ਸਕਸੈਸ ਮੰਨਦਾ, because ਅਸੀਂ ਸਾਰੇ ਹਾਈ ਅਲਰਟ ਤੇ ਚੱਲ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਫੈਸਟੀਵਲ ਸੀਜ਼ਨ ਹੈ ਤੇ ਕਮਿਸ਼ਨਰੇਟ ਪੁਲਿਸ ਆਫਿਸ ਅੰਮ੍ਰਿਤਸਰ ਦੇ ਜਿਹੜੇ ਆਫੀਸਰਸ ਨੇ, ਉਹ ਦਿਨ ਰਾਤ ਮਿਹਨਤ ਕਰ ਰਹੇ ਨੇ। ਮੈਂ ਦਿਲੀ ਮੁਬਾਰਕਬਾਦ ਦਿੰਦਾ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਨੂੰ, ਜਗਵਿੰਦਰ ਜੀ ਸਾਡੇ ਏਡੀਸੀਪੀ, ਹਰਮਿੰਦਰ ਏਸੀਪੀ, ਇੰਸਪੈਕਟਰ ਮੋਲਕਦੀਪ ਸਿੰਘ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਸਾਰੀ ਟੀਮ ਨੂੰ ਕਿ ਉਹਨਾਂ ਨੇ ਫੇਰ ਇੱਕ ਵਾਰੀ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਇਹ ਥਵਾਟ ਕੀਤੀ ਹੈ। ਜਿਹੜੀ ਮੁੱਢਲੀ ਪੁੱਛਗਿੱਛ ਸਾਹਮਣੇ ਆਈ ਹੈ ਕਿ ਗੈਂਗਸਟਰਸ ਦੇ ਵਾਸਤੇ ਇਹ ਆਉਣੇ ਸੀ, ਆਰਗੇਨਾਈਜ਼ ਕ੍ਰਾਈਮ ਵਾਸਤੇ, ਤੇ ਅਸੀਂ ਉੱਤੇ ਵਰਕ ਕਰ ਰਹੇ ਹਾਂ ਕਿ ਕੌਣ ਰੈਸੀਪੀਐਂਟ ਸੀ। ਤਾਂ ਉਹਦੇ ਨਾਲ ਇਹ ਹੈ ਕਿ ਜਿਹੜੀ ਇਹਨਾਂ ਦੀ ਆਪਸ 'ਚ ਇੰਟਰ ਗੈਂਗ ਰਾਈਵਲਰੀ ਹੈ ਜਾਂ ਹੋਰ ਹੀਨੀਅਸ ਕ੍ਰਾਈਮ ਹੈ, ਉਹ ਕਾਫੀ ਬਚਤ ਹੋਈ ਹੈ। ਜੇ ਆਪਾਂ ਇਮੇਜਿਨ ਕਰੀਏ ਕਿ ਬਾਰਾਂ ਬਿਲਕੁਲ brand new sophisticated foreign based pistols ਇੱਥੇ ਆ ਰਹੇ ਆ ਤੇ ਨੈਚੁਰਲੀ ਗਲਤ ਹੱਥਾਂ ਚਲੇ ਜਾਂਦੇ ਤਾਂ ਉਹਦਾ ਕੀ ਹਸ਼ਰ ਹੁੰਦਾ।
ਤੋਂ ਬਾਕੀ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਇਹਦੇ ਵਿੱਚ, ਕਿਉਂਕਿ ਜਿਹੜਾ ਅਜੇ ਫਾਈਨੈਂਸ਼ੀਅਲ ਐਂਗਲ ਉਹ 'ਤੇ ਅਸੀਂ ਪੂਰਾ ਜ਼ੋਰ ਦੇ ਰਹੇ ਹਾਂ। ਪਲੱਸ ਇਹਨਾਂ ਦੇ ਕੁਝ ਲਿੰਕੇਜਸ ਹੋਰ ਆਏ ਆ। ਜੇ ਆਪਾਂ ਐਨਟੀਐਫ ਲੁਧਿਆਣੇ ਦਾ ਕੇਸ ਦੇਖੀਏ, ਅੱਧਾ ਕਿਲੋ ਆਈਸ ਦਾ, ਦੋ ਪਿਸਟਲਸ ਵਾਲਾ, ਉਹ ਵੀ ਬੜਾ ਇੰਪੋਰਟੈਂਟ ਰਿਕਵਰੀ ਹੈ ਕਿ ਕਿੱਥੇ ਤੱਕ ਦੂਰ ਤੱਕ ਜਾ ਕੇ ਇਹਨਾਂ ਨੇ ਮਾਰ ਕੀਤੀ ਹੈ ਔਰ ਉੱਥੇ ਡਿਲੀਵਰੀਆਂ ਕਰਨ ਗਏ ਜਿੱਥੇ ਫੜੇ ਗਏ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਵਿੱਚ ਦਿਖੀਆਂ ਦੁਸਹਿਰੇ ਦੀਆਂ ਰੌਣਕਾਂ। ਪੰਜਾਬ ਦੇ ਵਿੱਚ ਹੁਣ ਉੱਨੀ ਹਜ਼ਾਰ ਕਿਲੋਮੀਟਰ ਪੇਂਡੂ ਲਿੰਕ ਸੜਕਾਂ ਦਾ ਹੋਵੇਗਾ ਨਿਰਮਾਣ। ਮਨਕੀਰਤ ਔਲਖ ਦੇ ਵੱਲੋਂ ਹੁਣ ਹੜ੍ਹ ਪੀੜਿਤ ਲੋਕਾਂ ਦੇ ਲਈ ਕਰਵਾਏ ਗਏ ਇੱਕੀ ਟਰੈਕਟਰ ਮੁਹੱਈਆ। ਰਾਜਵੀਰ ਜਵੰਦਾ ਦਾ ਹਾਲ ਜਾਣਨ ਲਈ ਹਸਪਤਾਲ ਪਹੁੰਚੇ ਐਮਪੀ ਰਾਜਾ ਵੜਿੰਗ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਮਿਲੀ ਇੱਕ ਹੋਰ ਸਫਲਤਾ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।